ਮੁੜ ਗਾਉਣੇ ਪਏ ਨੇ ਮੈਨੂੰ ਸੋਹਲੇ ਖੂਨ ਦੇ, ਪਾ ਪਾ ਕੇ ਕੁੰਗੂ ਰਤ ਦਾ ਰਤਲਾਣ ਹੋ ਗਿਆ। ਕਵੀ ਗੁਰੂ ਨਾਨਕ ਦੇਵ ਜੀ ਨੂੰ ਵੰਗਾਰਦਾ ਹੋਇਆ, ਸੰਬੋਧਨ ਕਰਦਾ ਹੋਇਆ ਕਹਿੰਦਾ ਹੈ ਕਿ ਹੇ ਬਾਬਾ, ਜਦੋਂ ਪੰਜਾਬ ਉੱਤੇ, ਭਾਰਤ ਉੱਤੇ ਬਾਬਰ ਨੇ ਹਮਲਾ ਕੀਤਾ ਸੀ, ਉਸ ਸਮੇਂ ਤੂੰ ਲੋਕਾਂ ਦੇ ਦਰਦ ਨੂੰ ਮਹਿਸੂਸ ਕਰਦਾ ਹੋਇਆ ਪਰਮਾਤਮਾ ਨੂੰ ਵੰਗਾਰਿਆ ਸੀ ਅਤੇ ਤੂੰ ਖੂਨ ਦੇ ਸੋਹਲੇ ਗਾਏ ਸਨ। ਅਤੇ ਹੁਣ ਮੌਜੂਦਾ ਸਮੇਂ ਵਿੱਚ ਸਮਾਜਿਕ ਘਾਣ ਹੁੰਦਾ ਦੇਖ ਕੇ ਮੈਂ ਵੀ ਖੂਨ ਦੇ ਸੋਹਲੇ ਗਾ ਰਿਹਾ ਹਾਂ, ਮੈਨੂੰ ਵੀ ਖੂਨ ਦੇ ਸੋਹਲੇ ਗਾਉਣੇ ਪੈ ਰਹੇ ਹਨ। ਤੂੰ ਰੱਬ ਨੂੰ ਵੰਗਾਰਿਆ, ਮੈਂ ਤੈਨੂੰ ਵੰਗਾਰਾਂ। ਮੈਂ ਤੂੰ ਰੱਬ ਨੂੰ ਵੰਗਾਰਿਆ ਸੀ, ਮੈਂ ਤੈਨੂੰ ਵੰਗਾਰਦਾ ਹਾਂ। ਆਇਆ ਨਾ ਤੈਂ ਕੀ ਦਰਦ ਇੰਨਾ ਘਾਣ ਹੋ ਗਿਆ, ਵੀ ਤੈਨੂੰ ਦਰਦ ਨਹੀਂ ਆਇਆ ਜੇ ਮਨੁੱਖਤਾ ਦਾ ਇੰਨਾ ਘਾਣ ਹੋ ਰਿਹਾ ਹੈ। ਇਸ ਤਰ੍ਹਾਂ ਕਵੀ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦਾ ਹੋਇਆ ਕਹਿੰਦਾ ਹੈ ਕਿ ਉਹਨਾਂ ਨੂੰ ਵੰਗਾਰਦਾ ਹੋਇਆ ਕਹਿੰਦਾ ਹੈ, ਹੇ ਬਾਬਾ ਨਾਨਕ, ਜਦੋਂ ਬਾਬਰ ਨੇ ਪੰਜਾਬ 'ਤੇ ਹਮਲਾ ਕੀਤਾ ਸੀ ਤਾਂ ਮਨੁੱਖਤਾ ਦੇ ਘਾਣ ਨੂੰ ਨਾ ਸਹਾਰਦਾ ਹੋਇਆ ਤੂੰ ਪਰਮਾਤਮਾ ਨੂੰ, ਰੱਬ ਨੂੰ ਵੰਗਾਰਿਆ ਸੀ, ਪਰ ਹੁਣ ਦੇ ਹਾਲਾਤ ਵੀ ਕੁਝ ਉਸੇ ਤਰ੍ਹਾਂ ਦੇ ਹਨ, ਮਨੁੱਖਤਾ ਦਾ ਘਾਣ ਹੋ ਰਿਹਾ ਹੈ ਅਤੇ ਮੈਂ ਨਾ ਸਹਾਰਦਾ ਹੋਇਆ ਤੈਨੂੰ ਵੰਗਾਰ ਰਿਹਾ ਹਾਂ। ਕੀ ਤੈਨੂੰ ਮਨੁੱਖਤਾ ਦੇ ਘਾਣ 'ਤੇ ਦਰਦ ਨਹੀਂ ਆ ਰਿਹਾ?